ਪਸ਼ਮੀਨੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਆਇਆ, ਡਿਜੀਟਲ ਪ੍ਰਿੰਟ ਹੈ ਜੀ। ਬਹੁਤ ਸੋਹਣੇ ਕਲਰ ਆਏ ਨੇ ਇਹਦੇ ਵਿੱਚ। ਕਲਰ ਚੈੱਕ ਕਰ ਲਓ ਜੀ। ਪਹਿਲਾਂ ਤਾਂ ਫਰੰਟ, ਬੈਕ, ਬਾਜੂ ਪ੍ਰਿੰਟ ਹੈ ਜੀ। ਸਲਵਾਰ ਪਲੇਨ ਪਸ਼ਮੀਨੇ ਦੀ ਆ ਗਈ, ਪਲੇਨ ਪਸ਼ਮੀਨੇ ਸਲਵਾਰ ਆ ਗਈ, ਨਾਲ ਸ਼ਾਲ ਆ ਗਿਆ। ਡਿਜੀਟਲ ਪ੍ਰਿੰਟ ਦਾ ਸ਼ਾਲ ਹੈ ਜੀ, ਡਿਜੀਟਲ ਪ੍ਰਿੰਟ ਦੀ ਸ਼ਰਟ ਆ, ਬਾਹਾਂ ਤੇ ਪ੍ਰਿੰਟ ਆ। ਦੇਖੋ ਜੀ, ਇਹਦੇ ਵਿੱਚ ਕਲਰ ਚੈੱਕ ਕਰ ਲਓ ਹੁਣ ਤੁਸੀਂ। ਕਲਰ ਆ ਪਹਿਲੇ ਪਹਿਲਾ ਰੰਗ ਇਹਦੇ ਵਿੱਚ ਗ੍ਰੇ ਟੋਨ ਦੇ ਵਿੱਚ ਆ ਗਿਆ ਜੀ। ਨੈਕਸਟ ਰੰਗ ਦੇਖੋ ਜੀ, ਬਹੁਤ ਸੋਹਣੇ ਨੇ। ਇਹ ਬਾਰਾਂ ਸੌ ਪੰਜਾਹ ਵਾਲੇ ਸੂਟ ਸੀ ਜਿਹੜੇ ਅੱਠ ਸੌ ਪੰਜਾਹ ਦੇ ਵਿੱਚ ਲੱਗ ਗਏ ਸੇਲ ਦਾ। ਚੌਦਾਂ ਗਿਆਰਾਂ ਤੋਂ ਸੇਲ ਸ਼ੁਰੂ ਹੋ ਗਈ ਜੀ, ਚੌਦਾਂ ਗਿਆਰਾਂ ਤੋਂ ਸੇਲ ਸ਼ੁਰੂ ਜੀ ਸਰਦੀ ਵਾਲੇ ਸੂਟਾਂ ਦੇ ਵਿੱਚ। ਜਿਨ੍ਹਾਂ ਨੇ ਆਨਲਾਈਨ ਮੰਗਾਉਣੇ, ਆਨਲਾਈਨ ਮੰਗਾ ਲਓ ਜੀ। ਜਿਨ੍ਹਾਂ ਨੇ ਦੁਕਾਨ ਤੇ ਆ ਕੇ ਲੈਣਾ, ਦੁਕਾਨ ਤੇ ਆ ਕੇ ਲੈ ਲਓ। ਇਹ ਬਾਰਾਂ ਸੌ ਪੰਜਾਹ ਵਾਲਾ ਸੂਟ ਸੀ ਜਿਹੜਾ ਜੀ ਸਰਦੀ ਵਾਲਾ, ਅੱਠ ਸੌ ਪੰਜਾਹ ਦਾ। ਚੌਦਾਂ ਗਿਆਰਾਂ ਤੋਂ ਸੇਲ ਸ਼ੁਰੂ ਜੀ, Alisher showroom bhikhi. ਜਿਹੜੇ ਕਸਟਮਰ ਬਾਹਰੋਂ ਆਉਂਦੇ ਨੇ ਜੀ, ਉਹ ਕਾਲ ਕਰ ਲਿਆ ਕਰੋ, ਇੱਕ ਵਾਰ ਦੁਕਾਨ ਕਨਫਰਮ ਕਰ ਲਿਓ ਜੀ। ਮਤਲਬ ਕਿ ਕਹਿੰਦਾ ਬਾ ਭੀਖੀ ਆ ਕੇ ਅਲੀਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ ਆਪਣਾ ਜੀ ਥਾਣਾ ਰੋਡ ਤੇ, ਜਲਦੀ ਜਲਦੀ ਵਿਜ਼ਿਟ ਕਰ ਲਓ ਜੀ। ਮੈਂ ਕਹਣਾ ਆਨਲਾਈਨ ਆਰਡਰ ਬੁੱਕ ਕਰਾ ਲਓਗੇ ਤਾਂ ਵੀ ਵਧੀਆ। ਦੇਖੋ ਜੀ, ਜਿੱਥੇ ਮਰਜ਼ੀ ਮੰਗਾ ਲਓ, ਆਲ ਇੰਡੀਆ ਡਿਲੀਵਰੀ ਹੋ ਜੂ। ਰੰਗ ਦੇਖੋ ਜੀ, ਇਹਦੇ ਵਿੱਚ ਰੰਗ ਬਹੁਤ ਸੋਹਣੇ ਨੇ। ਅੱਠ ਸੌ ਪੰਜਾਹ ਰੁਪਏ ਦਾ ਸੂਟ ਕਰਤਾ ਜੀ ਬਾਰਾਂ ਸੌ ਪੰਜਾਹ ਵਾਲਾ। ਇਹ ਚੌਦਾਂ ਗਿਆਰਾਂ ਤੋਂ ਸ਼ੁਰੂ ਹੈ ਜੀ, ਚੌਦਾਂ ਗਿਆਰਾਂ ਤੋਂ। ਅੱਜ ਅਸੀਂ ਤੇਰਾਂ ਤਰੀਕ ਨੂੰ ਵੀਡੀਓ ਪਾ ਰਹੇ ਹਾਂ, ਪਰ ਇਹ ਸੇਲ ਸ਼ੁਰੂ ਹੈ ਚੌਦਾਂ ਗਿਆਰਾਂ ਤੋਂ। ਜਿਨ੍ਹਾਂ ਨੇ ਆਨਲਾਈਨ ਮੰਗਾਉਣੇ ਨੇ, ਆਨਲਾਈਨ ਮੰਗਵਾ ਲਓ ਜੀ। ਅੱਠ ਸੌ ਪੰਜਾਹ ਰੁਪਏ ਸੂਟ ਹੈ। ਸ਼ਿਪਿੰਗ ਚਾਰਜ ਆਨਲਾਈਨ ਪੇਮੈਂਟ ਤੇ ਪੰਜਾਹ ਰੁਪਏ ਨੇ ਜੀ, ਸੀਓਡੀ ਦੇ ਵਿੱਚ ਸੌ ਰੁਪਿਆ। ਜੇ ਸੀਓਡੀ ਕਰਾਉਣੀ, ਸ਼ਿਪਿੰਗ ਚਾਰਜ ਪਹਿਲਾਂ ਪੇ ਕਰਨੇ ਨੇ, ਬਾਕੀ ਰੁਪਏ ਘਰੇ ਆਏ ਤੇ। ਰੰਗ ਇਹਦੇ ਵਿੱਚ ਬਹੁਤ ਸੋਹਣੇ ਆਏ ਨੇ ਜੀ। ਫਰੰਟ ਬੈਕ ਪ੍ਰਿੰਟ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਤੇ ਆ ਬਾਹਾਂ ਤੇ ਪ੍ਰਿੰਟ ਆਊਗਾ ਜੀ। ਰੰਗ ਦੇਖ ਲਓ ਇੱਕ ਵਾਰ ਫਿਰ ਤੋਂ। ਅੱਠ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ ਜਿਹੜਾ ਬਾਰਾਂ ਸੌ ਪੰਜਾਹ ਦਾ ਸੀ। ਚੌਦਾਂ ਗਿਆਰਾਂ ਦੋ ਹਜ਼ਾਰ ਚੌਵੀ ਤੋਂ ਅਲੀਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ, ਸਰਦੀਆਂ ਦੇ ਸੂਟਾਂ ਦੀ ਬ੍ਰਾਂਡ ਏਕ ਟੈਕਸ ਦੀ ਸੇਲ ਸ਼ੁਰੂ ਹੈ ਜੀ।